ਕਿਸਾਨ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਸਰ, ਜੋ ਅੱਜ ਇਹ ਮਸਲਾ ਹੋ ਰਿਹਾ, ਪਿਛਲੇ ਹਫਤੇ ਵੀ ਹੋਇਆ ਸੀ, ਹੁਣ ਵੀ ਹੋ ਰਿਹਾ, ਕੀ ਮਸਲਾ ਹੋਇਆ?
ਮਸਲਾ ਐ ਤਾਂ ਜੀ, ਇਹ ਜਿਹੜੀ ਲੈਂਡ ਹੈ ਜੀ, ਇਹ ਨਾ ਪੁੱਡਾ ਵੱਲੋਂ ਡੀ ਨੋਟੀਫਾਈ ਹੋ ਗਈ। ਜਦੋਂ ਇਹ ਜ਼ਮੀਨ ਅਕਵਾਇਰ ਕਰੀ ਸੀ ਸਰਕਾਰ ਨੇ, ਉਹਨਾਂ ਨੇ ਕਿਹਾ ਸੀਗਾ ਵੀ ਜਿਸ ਪਰਪਸ ਵਾਸਤੇ ਕਰੀ ਸੀ ਉਹ ਹੋਇਆ ਨਹੀਂ। ਪੁੱਡਾ ਨੇ ਵੀ ਇਹਨਾਂ ਨੂੰ ਲਿਖ ਕੇ ਦਿੱਤਾ, ਜੋ ਕੰਸਰਨ ਡਿਪਾਰਟਮੈਂਟ ਹੈ ਉਹਨਾਂ ਨੇ ਪੁੱਡਾ ਨੂੰ ਵੀ ਲੈਟਰ ਕੱਢਿਆ ਤੇ ਸੀਐਲ ਨੂੰ ਵੀ ਕੱਢਿਆ, ਐਸਵੀਪੀ ਪ੍ਰੋਜੈਕਟ ਨੂੰ ਵੀ ਕੱਢਿਆ, ਡੀਐਸਪੀ ਤੇ ਜੋ ਉਦਯੋਗ ਵਿਭਾਗ ਹੈ ਉਹਨਾਂ ਨੂੰ ਵੀ ਰੈਫਰ ਕੀਤਾ ਹੋਇਆ ਜੀ ਲੈਟਰ। ਸਾਡੇ ਕੋਲ ਲੈਟਰ ਵੀ ਹੈਗਾ, ਤੁਹਾਨੂੰ ਅਸੀਂ ਮੀਡੀਆ ਨੂੰ ਵੀ ਦੇ ਦਿੰਦੇ ਹਾਂ ਜੀ ਉਹ। ਪਰ ਉਹਦੇ ਬਾਵਜੂਦ ਵੀ ਇਹਨਾਂ ਨੇ ਜਿਹੜੀ ਇਹ ਜ਼ਮੀਨ ਹੈ, ਇਹ ਤੇ ਇੱਕ ਤਰ੍ਹਾਂ ਹੁਣ ਇਹ ਕਬਜ਼ਾ ਹੀ ਹੋ ਰਿਹਾ ਜੀ। ਇਹਨੂੰ ਅੱਗੇ ਵੇਚਿਆ ਜਾ ਰਿਹਾ, ਇਹਦੀ ਕਮਰਸ਼ੀਅਲ ਪਲੋਟਿੰਗ ਹੋ ਰਹੀ ਹੈ। ਇਹਨਾਂ ਨੇ ਕੁਝ ਕਿਸਾਨਾਂ ਤੋਂ ਦੁਬਾਰੇ ਜ਼ਮੀਨ ਇਹ ਫੇਰ ਖਰੀਦੀ ਹੈ, ਸਾਨੂੰ ਪਤਾ ਲੱਗਿਆ, ਇਹਨਾਂ ਨੂੰ ਵੀ ਪਤਾ, ਇਹਨਾਂ ਨੇ ਵੀ ਖਰੀਦੀ ਹੈ, ਸਾਰੇ ਇਲਾਕੇ ਨੂੰ ਪਤਾ। ਤੇ ਸਾਡੀ ਜਿਹੜੀ ਜ਼ਮੀਨ ਹੈ ਅਸੀਂ ਨਹੀਂ ਵੇਚਣਾ ਚਾਹੁੰਦੇ ਹੁਣ ਦੁਬਾਰੇ। ਪਹਿਲਾਂ ਜਦੋਂ ਅਸੀਂ ਦੇਤੀ ਸੀ ਦੇਤੀ ਸੀ ਉਦੋਂ ਸਰਕਾਰ ਨੇ ਐਕਵਾਇਰ ਕਰੀ ਸੀ ਵੀ ਇਹ ਵੈਲਫੇਅਰ ਜਾਂ ਜ- ਉਹਦੇ ਕੰਮਾਂ ਵਾਸਤੇ ਵਰਤੀ ਜਾਊਗੀ ਜ਼ਮੀਨ। ਹੁਣ ਉਰੇ ਹੋ ਰਹੀ ਹੈ ਕਮਰਸ਼ੀਅਲ ਪਲੋਟਿੰਗ ਜੀ। ਤਾਂ ਇਹਨਾਂ ਨੇ ਕਿਹਾ ਸੀ ਤੁਸੀਂ ਸਾਨੂੰ ਇੱਕ ਹਫ਼ਤੇ ਦਾ ਟਾਈਮ ਦਿਓ, ਅਸੀਂ ਤੁਹਾਡੇ ਨਾਲ ਬੈਠ ਕੇ ਜੋ ਵੀ ਹੈ ਸੌਰਟ ਆਊਟ ਕਰ ਲਾਂਗੇ। ਪਰ ਅਸੀਂ ਹੁਣ ਇਸ ਚੀਜ਼ ਤੇ ਅੜੇ ਸੀ ਕਿ ਸਾਨੂੰ ਤਾਂ ਸਾਡੀ ਜ਼ਮੀਨ ਵਾਪਸ ਚਾਹੀਦੀ ਹੈ, ਅਸੀਂ ਹੁਣ ਦੁਬਾਰੇ ਨਹੀਂ ਵੇਚਣੀ। ਇੱਕ ਵਾਰੀ ਵੇਚਤੀ ਵੇਚਤੀ, ਜਦੋਂ ਪਹਿਲੇ ਉਹ ਐਕਵਾਇਰ ਹੋਈ ਸੀਗੀ ਉਦੋਂ ਜੋ ਹੋ ਗਿਆ ਹੋ ਗਿਆ। ਇਹਨਾਂ ਨੇ ਉਸ ਉਸ ਦਿਨ ਸਾਨੂੰ ਕਿਹਾ ਸੀ ਵੀ ਅਸੀਂ ਮਹਾਰਾਜ ਸਾਹਿਬ ਦਾ ਪ੍ਰਕਾਸ਼ ਕਰਨਾ।
ਪਤਾ ਵੀ ਤੁਹਾਡੇ ਕੋਲ ਸ਼ੁੱਕਰਵਾਰ ਨੂੰ ਬੈਠ ਕੇ ਨਿਬੇੜ ਦਾਂਗੇ। ਅਸੀਂ ਵੀ ਚੱਲ ਇਹਨਾਂ ਦੇ ਕਹਦੇ ਤੁਸੀਂ ਮਹਾਰਾਜ ਕਾ ਤੁਸੀਂ ਮੂਰਤ ਕਰਾਓ।
ਉਹ ਗੱਲ 'ਚ ਨਾ ਸਾਨੂੰ ਇੱਕ ਕਦਮ ਪਿੱਛੇ ਹਟਣਾ ਪਿਆ ਸੀ।
ਇੱਕ- ਇੱਕ ਕਦਮ।
ਅਸੀਂ ਨਾ ਉੱਤੇ ਵੀ ਰੈਡੀ ਸੀ ਵੀ ਚਲੋ ਮਹਾਰਾਜ ਸਾਹਿਬ ਦਾ ਨਾਮ ਲੈ ਰਹੇ ਆ, ਸਾਨੂੰ ਕੋਈ ਇਸ਼ੂ ਨਹੀਂ ਵੀ ਤੁਸੀਂ ਕਰ ਲਓ।
ਮਹਾਰਾਜ ਕੇ ਨਾਂ ਤੇ ਅਸੀਂ ਪਿੱਛੇ
ਸਾਨੂੰ ਇਹ ਵੀ ਪਤਾ ਸੀ ਵੀ ਜੇ ਉਰੇ ਇਹਨਾਂ ਨੇ ਚਲੋ ਕੰਸਟਰਕਸ਼ਨ ਵੀ ਕਰੀਏ, ਚਲੋ ਮਹਾਰਾਜ ਸਾਹਿਬ ਦਾ ਨਾਮ ਲੈ ਰਹੇ ਆ, ਸ- ਅਸੀਂ ਵੀ ਸਾਰਿਆਂ ਨੇ ਕਹਿਤਾ ਵੀ ਕੋਈ ਗੱਲ ਨਹੀਂ ਜੀ। ਪਰ ਇਹਨਾਂ ਨੇ ਮਹਾਰਾਜ ਸਾਹਿਬ ਦੇ ਪਾਠ ਕਰਾਉਣ ਦੀ ਆੜ ਦੇ ਵਿੱਚ ਕੱਲ੍ਹ ਦਾ ਇਨੌਗਰੇਸ਼ਨ ਰੱਖਤਿਆ। ਤੁਸੀਂ ਦੇਖੋ ਸਿਰੇ ਤੱਕ ਬ੍ਰਾਂਡਿੰਗ ਵੀ ਕਰਤੀ, ਝੰਡੇ ਵੀ ਲਾਤੇ, ਲੋਕਾਂ ਨੂੰ ਇਨਵੀਟੇਸ਼ਨ ਵੀ ਭੇਜਤੇ, ਕੱਲ੍ਹ ਉਰੇ ਪ੍ਰੋਗਰਾਮ ਵੀ ਰੱਖ ਲਿਆ। ਕੱਲ੍ਹ ਦਾ ਪ੍ਰੋਗਰਾਮ ਇਹ ਕਰ ਲੈਂਦੇ ਆ, ਇਹ ਉਤ- ਇਹ ਇਹ ਸ਼ੋਅ ਕਰਨਾ ਪੈਂਦਾ ਕਿ ਕਬਜ਼ਾ ਸਾਡਾ, ਜਦਕਿ ਇਹ ਜ਼ਮੀਨ ਹੈ ਕਿਸਾਨਾਂ ਦੀ। ਤਾਂ ਇਹਨਾਂ ਨੇ ਮਹਾਰਾਜ ਸਾਹਿਬ ਦਾ ਆਸਰਾ ਲੈ ਕੇ ਇਹ ਕੰਮ ਕਰ ਕਰ ਰਹੇ ਆ ਜੀ। ਇਹ ਹੁਣ ਸਾਡੇ ਪੰਜਾਬ ਨੂੰ ਵੀ ਦੇਖਣਾ ਚਾਹੀਦਾ, ਸਾਡੀਆਂ ਸਿੱਖ ਜਥੇਬੰਦੀਆਂ ਨੂੰ ਵੀ ਦੇਖਣਾ ਚਾਹੀਦਾ ਇਹ ਗਲਤ ਹੋ ਰਿਹਾ ਜੀ।
ਉਹਦੇ ਨਾਲ ਵੀ ਲੜਨਾ ਤੁਸੀਂ ਵੇਚਣ ਲੱਗ
आप ही बोलो यार, अब दो चार लाख रुपए में क्या किसी का कोई ले लेगा कोई?
ਨਹੀਂ, ਗੱਲ ਕਿਉਂ ਨਹੀਂ ਸੁਣੀ ਜਾਊਗੀ ਜੀ? ਅਸੀਂ ਲੀਗਲ ਕਾਰਵਾਈ ਕਰਾਂਗੇ ਜੋ ਹੋਊਗੀ, ਅਸੀਂ ਧਰਨਾ ਲਾਵਾਂਗੇ।
ਪ੍ਰਸ਼ਾਸਨ ਨਾਲ ਇਸ ਬਾਰੇ ਕੋਈ ਗੱਲ ਹੋਈ ਹੈ ਤੁਹਾਡੀ?
ਹਾਂ ਜੀ ਹਾਂ, ਅਸੀਂ ਇਸ ਤੋਂ ਬਾਅਦ ਹੁਣ ਅਸੀਂ ਪੁੱਡਾ ਜਾ ਰਹੇ ਹਾਂ, ਸਾਰੇ ਇਕੱਠੇ ਹੋ ਕੇ। ਅਸੀਂ ਉਰੇ ਜੋ ਵੀਡੀਓ ਵਗੈਰਾ ਸਾਰਾ ਸ਼ੂਟ ਕਰਕੇ ਲੈ ਕੇ ਜਾ ਰਹੇ ਹਾਂ, ਉੱਥੇ ਸਬੂਤਾਂ ਅਸੀਂ ਕੰਪਲੀਟ ਕਰਕੇ ਆ ਰਹੇ ਹਾਂ।
ਪ੍ਰਸ਼ਾਸਨ ਤੁਹਾਨੂੰ ਕੀ ਆਸ਼ਵਾਸਨ ਦੇ ਰਿਹਾ?
ਪ੍ਰਸ਼ਾਸਨ ਨਾਲ ਹਾਲੇ ਸਾਡੀ ਕੋਈ ਗੱਲ ਨਹੀਂ ਹੋਈ। ਜਿਹੜਾ ਉਹ ਲੈਟਰ ਹੈ ਉਹਦੇ ਵਿੱਚ ਸਪੈਸ਼ਲ ਮਾਰਕ ਕੀਤਾ ਹੋਇਆ ਕਿ ਇਹ ਜ਼ਮੀਨ ਹੁਣ ਇਸ ਪਰਪਸ ਵਾਸਤੇ ਨਹੀਂ ਵਰਤੀ ਜਾ ਸਕਦੀ। ਇਹ ਸਾਰੀਆਂ ਚੀਜ਼ਾਂ ਇਹਨਾਂ ਦੀਆਂ ਖਤਮ ਕਰਤੀਆਂ ਜੀ। ਜੋ ਜ਼ਮੀਨ ਦੇ ਇਹਨੂੰ ਬੱਤੀ ਸਾਲ ਹੋ ਗਏ ਜੋ ਅਕਵਾਇਰ ਹੋਈ ਸੀ।
ਪਿਛਲੇ ਹਫਤੇ ਵੀ ਤੁਸੀਂ ਆਏ ਸੀਗੇ, ਇਹਨਾਂ ਨੇ ਹਫਤੇ ਦਾ ਟਾਈਮ ਲਿਆ ਸੀਗਾ ਵੀ ਅਸੀਂ ਇਹ ਉਤਾਰ
ਹਾਂ ਜੀ। ਇਹਨਾਂ ਨੇ ਹਫਤੇ ਦਾ ਟਾਈਮ ਲਿਆ ਸੀ ਵੀ ਅਸੀਂ ਮਹਾਰਾਜ ਸਾਹਿਬ ਦਾ ਪ੍ਰਕਾਸ਼ ਕਰਨਾ, ਝੰਡੇ ਵਗੈਰਾ ਸਾਰੇ ਉਤਾਰ ਦਿੰਨੇ ਆ। ਅੱਜ ਵੀ ਇਹੀ ਗੱਲ ਕਹਿ ਰਹੇ ਆ, ਪਰ ਉਹਦੇ ਬਾਵਜੂਦ ਇਹਨਾਂ ਨੇ ਸਾਡੇ ਪਿੰਡ ਤੱਕ ਝੰਡੇ ਲਾ ਤੇ ਸਾਰੇ ਬ੍ਰਾਂਡਿੰਗ ਕਰਤੀ। ਤੇ ਹੁਣ ਤਾਂ ਤੁਸੀਂ ਦੇਖੋਗੇ ਕਿੱਡਾ ਬੜਾ ਕੱਲ੍ਹ ਇਨੌਗਰੇਸ਼ਨ ਵੀ ਕਰ ਰਹੇ ਆ। ਇਹ ਮਹਾਰਾਜ ਸਾਹਿਬ ਦਾ ਆਸਰਾ ਲੈ ਕੇ ਇਹ ਕੰਮ ਕਰ ਰਹੇ ਆ ਜੀ।
ਜ਼ਮੀਨ ਸਾਡੀ ਸਾਡੇ ਬੰਦਿਆਂ ਨਾਲ
ਪੰਜਾਬ ਸਰਕਾਰ ਨੂੰ ਵੀ ਕਹਿਣਾ ਚਾਹਾਂਗੇ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਜ਼ਮੀਨ ਸਾਡੀ ਕੁਝ ਜ਼ਮੀਨ ਸਾਡੀ ਜਿੱਦਾਂ ਇਹ ਹੋਈ ਵੀ ਹੈ ਨਾ, ਕੁਝ ਬੰਦਿਆਂ ਨੇ ਸਾਡੀ ਜ਼ਮੀਨ ਵਾਹ ਵੀ ਲਈ। ਦਸ ਕੁ ਵਿੱਘੇ ਜ਼ਮੀਨ ਜਿਹੜੀ ਮਾਲਕਾਂ ਕੋਲ ਵਾਪਸ ਹੋ ਗਈ। ਅਸੀਂ ਵੀ ਇਹ ਚਾਹੁੰਦੇ ਹਾਂ ਵੀ ਸਾਡੇ ਕੋਲੇ ਜ਼ਮੀਨ ਸਾਰੀ ਵਾਪਸ ਹੋਵੇ। ਅਸੀਂ ਪੈਸਾ ਨਹੀਂ ਲੈਣਾ ਚਾਹੁੰਦੇ, ਕਿਉਂਕਿ ਇਹ ਸਾਡੇ ਨਾਲ ਪਹਿਲਾਂ ਪੈਸੇ ਦੀ ਗੱਲ ਕਰ ਰਹੇ ਤੇ ਅਸੀਂ ਪੈਸਾ ਨਹੀਂ ਕੋਈ ਵੀ ਲੈਣਾ। ਅਸੀਂ ਜਿੰਨੇ ਬੰਦੇ ਰਹਿ ਗਏ।
ਜਿਨ੍ਹਾਂ ਦੀ ਜ਼ਮੀਨ ਵਾਪਸ ਹੋਈ ਹੈ, ਉਹ ਇੱਥੇ ਦੇ ਹੀ ਹੈ ਤੁਹਾਡੇ?
ਹਾਂਜੀ, ਹਾਂਜੀ ਹਾਂਜੀ ਜਖੜਾ ਪਿੰਡ ਦੇ ਆ ਜੀ।
ਪਿੰਡ ਦੇ ਹੀ ਹੈ?
ਸਾਡੇ ਪਿੰਡ ਸਾਡੇ
ਕਿੰਨੇ- ਕਿੰਨੇ ਕੁ ਬੰਦਿਆਂ ਦੀ ਹੋਈ ਹੈ ਜਿਹੜੀ ਜ਼ਮੀਨ ਵਾਪਸ ਹੋਈ ਹੈ?
ਦਸ ਕੁ ਵਿੱਘੇ ਸਾਡੀ ਜ਼ਮੀਨ ਬਾਈ ਬੰਦਿਆਂ ਨੇ ਬਾਈ ਹੈ ਜੀ, ਕਬਜ਼ਾ ਕਰ ਲਿਆ ਜੀ ਉਹਨਾਂ ਨੇ ਆਲਰੇਡੀ, ਇਸ ਟਾਈਮ ਕਬਜ਼ਾ ਉਹਨਾਂ ਦਾ।
ਅੱਛਾ।
ਕੁਛ ਨੇ ਸਾਡੇ ਬੰਦਿਆਂ ਤੋਂ ਅ, ਪੈਸੇ ਵੀ ਦੇ ਰਹੇ ਆ, ਕੁਛ ਸਾਡੇ ਬੰਦਿਆਂ ਨੂੰ ਪੈਸੇ ਤਾਂ ਹੀ ਦੇ ਰਹੇ ਆ ਵੀ ਜੇ ਸਾਡੀ ਜ਼ਮੀਨ ਦਾ ਹੱਕ ਆ ਸਾਡਾ। ਇਦਾਂ ਇੱਕ ਰੁਪਿਆ ਨਹੀਂ ਦਿੰਦਾ ਸਮਾਇਦਾਰ ਬੰਦਾ ਸਾਡਾ। ਇਹ ਜਿਹੜੀ ਸਾਢੇ ਅੱਠ ਲੱਖ ਰੁਪਏ ਕੇ ਜੋ ਵੀ ਹਿਸਾਬ ਨਾਲ ਇਹਨਾਂ ਨੇ ਕੁਛ ਬੰਦਿਆਂ ਨੂੰ ਢਾਈ ਦੋ ਸੱਠ ਕੇ ਹਿਸਾਬ ਤੇ ਪੈਸੇ ਦੇ ਆ, ਕੁਛ ਇਹਨਾਂ ਨੂੰ ਢਾਈ ਕੇ ਢਾਈ ਆਪਣਾ ਸਾਢੇ ਅੱਠ ਕੇ ਹਿਸਾਬ ਤੇ ਪੈਸੇ ਦੇ ਰਹੇ ਆ। ਅਸੀਂ ਚਾਹੁੰਦੇ ਹਾਂ ਵੀ ਜਿਹੜੇ ਜਿਹੜੇ ਜਿੰਨੇ ਬੰਦੇ ਰਹਿ ਗਏ ਅਸੀਂ ਅਸੀਂ ਉਹ ਸਾਰੇ ਅਸੀਂ ਚਾਹੁੰਦੇ ਹਾਂ ਵੀ ਜ਼ਮੀਨ ਵਾਪਸ। ਜਿਹੜਾ ਇਹ ਆਲਰੇਡੀ ਜਿੱਥੇ ਇਹ ਪ੍ਰੋਗਰਾਮ ਹੋ ਰਿਹਾ, ਇਹ ਮੇਰੀ ਆਪਣੀ ਖੁਦ ਦੀ ਜ਼ਮੀਨ ਆ। ਅਸੀਂ ਇਹ ਨਹੀਂ ਕੰਮ ਹੋਣ ਦਿਆਂਗੇ, ਮਰ ਜਾਂਗੇ, ਮਾਰ ਦਾਂਗੇ। ਇਹ ਸਾਡਾ ਮਤਲਬ ਵੀ ਹੁਣ ਪ੍ਰਣ ਆ, ਕਿਉਂਕਿ ਇਹਨਾਂ ਨੇ ਸਾਡੇ ਕੋਲ ਉਦੋਂ ਮਹਾਰਾਜ ਦੇ ਆਰਡਰ ਲੈ ਕੇ ਵਾਅਦਾ ਕੀਤਾ ਦਾ ਵੀ ਅਸੀਂ ਤੁਹਾਡੇ ਝੰਡੇ ਤਰਾ ਦਿੰਦੇ ਹਾਂ। ਅਸੀਂ ਕਹਿੰਦੇ ਵੀ ਤੁਸੀਂ ਮਹਾਰਾਜ ਅ, ਕਾ ਪ੍ਰਕਾਸ਼ ਕਰਾਓ, ਸਾਨੂੰ ਕੋਈ ਦਿੱਕਤ ਨਹੀਂ। ਅਸੀਂ ਮਹਾਰਾਜ ਨੂੰ ਮੰਨਦੇ ਹਾਂ, ਅਸੀਂ ਉਸਦੇ ਅੱਗੇ ਸਿਰ ਝੁਕਾਉਂਦੇ ਹਾਂ, ਪਰ ਇਹਨਾਂ ਨੇ ਸਾਡੇ ਦੇ ਵਾਜੇ ਤੇ ਵੀ ਵੱਧ ਝੰਡੇ ਲਾਤੇ, ਹੋਰ ਬੋਰਡ ਲਾਤੇ। ਸਾਨੂੰ ਇਹ ਇਹ ਸਾਡੇ ਨਾਲ ਧੱਕਾ ਕਰ ਰਹੇ ਆ।
ਕੰਪਨੀ ਵਾਲੇ ਹੁਣ ਕੀ ਆਸ਼ਵਾਸਨ ਦੇ ਰਹੇ ਆ ਤੁਹਾਨੂੰ?
ਸਾਨੂੰ ਤਾਂ ਹਲੇ ਕੋਈ ਅ, ਮਤਲਬ ਇਹਨਾਂ ਕਿ ਜ਼ਿੰਮੇਵਾਰ ਬੰਦੇ ਨੇ ਕਿਸੇ ਨੇ ਕੋਈ ਗੱਲ ਨਹੀਂ ਕੀਤੀ।
ਅੱਛਾ।
ਜੋ ਵੀ ਜ਼ਿੰਮੇਵਾਰ ਬੰਦਾ, ਹਲੇ ਕੋਈ ਕਿਸੇ ਤਰ੍ਹਾਂ ਦੀ ਠੋਸ ਗੱਲ ਸਾਡੇ ਕੋਲ ਕੋਈ ਗੱਲ ਨਹੀਂ ਹੋਈ। ਸਾਨੂੰ ਇਹ ਨਹੀਂ ਪਤਾ ਵੀ ਕਿਹੜਾ ਇਹਨਾਂ ਨਾਲ ਹੋਰ ਨਰਮ ਮੇਨ ਮਾਲ ਕਿਹੜਾ ਕਿਹੜਾ ਹੋਆ, ਸਾਨੂੰ ਕੁਝ ਨਹੀਂ ਪਤਾ। ਪਰ ਅਸੀਂ ਇਹ ਹੁਣ ਜਿੱਥੇ ਇਹ ਕਬਜ਼ਾ ਕਰ ਰਹੇ ਹਾਂ, ਅਸੀਂ ਕਬਜ਼ਾ ਨਹੀਂ ਹੋਣ ਦਿਆਂਗੇ।
ਸਾਡੀ ਮੰਗ ਹੈ ਜੀ।
ਇਹ ਸਾਡੀ ਮੰਗ ਹੈ, ਸਾਡੀ ਜ਼ਮੀਨ ਛੱਡ ਦੇ, ਸਾਨੂੰ ਕੋਈ ਲੜਾਈ ਨਹੀਂ ਇਹਨਾਂ ਨਾਲ।
ਗੱਲ ਪਤਾ ਕੀ ਹੋਈ ਹੈ ਜੀ, ਜਿਹੜੀ ਸੈਂਟਰ ਸਰਕਾਰ ਨੇ ਸਮਾਰਟ ਸਿਟੀ ਅਨਾਉਂਸ ਕੀਤਾ ਜੀ ਰਾਜਪੁਰਾ, ਉਹਨਾਂ ਨੇ ਕੀਤਾ ਸਮਾਰਟ ਸਿਟੀ ਅਨਾਉਂਸ, ਉਹ ਚੱਲ ਮੇ ਵੀ ਜਗ੍ਹਾ ਵੀ ਅੱਗੇ ਹੈ, ਇਹ ਨਹੀਂ ਹੈਗੀ ਉਹ ਜਗ੍ਹਾ, ਪਰ ਉਰੇ ਹੁਣ ਕੀ ਇਹ ਡਿਸਪਿਊਟਡ ਲੈਂਡ ਹੈ ਜੀ।
ਕੱਲ ਅਸੀਂ
ਜਦੋਂ ਜਿਸ ਚੀਜ਼ ਪਰਪਸ ਵਾਸਤੇ ਵਿਕੀ ਸੀਗੀ, ਉਹ ਤਾਂ ਚੀਜ਼ ਉਰੇ ਬਣੀ ਨਹੀਂ, ਪਰ ਇਹ ਕੀ ਕਰ ਰਹੇ ਹੈ, ਉਰੇ ਜਿਹੜੇ ਇਨਵੈਸਟਰਸ ਹੈ ਉਹਨਾਂ ਨੂੰ ਇਹ ਕਿਹਾ ਜਾ ਰਿਹਾ ਵੀ ਸਮਾਰਟ ਸਿਟੀ ਕੱਟ ਰਹੀ ਹੈ, ਤੁਸੀਂ ਜਾ ਕੇ ਉੱਥੇ ਪਲਾਟ ਖਰੀਦੋ। ਇਹ ਜਿਹੜੀ ਸਭ ਤੋਂ ਵੱਡਾ ਧੋਖਾ ਤਾਂ ਖਰੀਦਣ ਵਾਲਿਆਂ ਨਾਲ ਹੋ ਰਿਹਾ ਜੀ। ਜਿਹੜਾ ਖਰੀਦੂਗਾ ਉਹ ਬੰਦਾ ਸਭ ਤੋਂ ਵੱਧ ਫਸੂਗਾ ਜੀ। ਇਹ ਡਿਸਪਿਊਟਡ ਲੈਂਡ ਹੈ, ਅਸੀਂ ਨਹੀਂ ਛੱਡਾਂਗੇ ਆਪਣੀ ਜ਼ਮੀਨ।
ਖਰੀਦ ਲਿਆ, ਤੁਸੀਂ ਉਹਨਾਂ ਨੂੰ ਕੀ ਸੰਦੇਸ਼?
ਅਸੀਂ ਕਹਾਂਗੇ ਜੀ ਇਸ ਇਸ ਜ਼ਮੀਨ ਦੇ ਵਿੱਚ ਤੁਸੀਂ ਕੋਈ ਇਨਵੈਸਟ ਨਾ ਕਰੋ, ਇਹ ਕੋਈ ਸਮਾਰਟ ਸਿਟੀ ਨਹੀਂ ਹੈਗੀ। ਇਹ ਜਿਸ ਪਰਪਸ ਵਾਸਤੇ ਜ਼ਮੀਨ ਐਕਵਾਇਰ ਹੋਈ ਸੀ, ਉਹ ਕੰਮ ਉਰੇ ਹੋ ਹੀ ਨਹੀਂ ਰਿਹਾ। ਇਹ ਕਮਰਸ਼ੀਅਲ ਜਾਂ ਰੈਜ਼ੀਡੈਂਸ਼ੀਅਲ ਪਲਾਟ ਉਰੇ ਨਹੀਂ ਕੱਟ ਸਕਦੇ ਜੀ।
ਦੋ ਢਾਈ ਲੱਖ ਰੁਪਏ ਦੇ ਵਿੱਚ ਜੀ ਅੱਜ ਕੱਲ੍ਹ ਨਾ
ਸਾਨੂੰ ਸਿਰਫ ਇਹ ਇਹ ਸਾਨੂੰ ਕੋਈ ਪੈਸੇ ਵਾਲਾ ਸਿਸਟਮ ਨਹੀਂ, ਅਸੀਂ ਤਾਂ ਸਿਰਫ
ਹੁਣ ਤਾਂ ਸਾਡੀ ਜ਼ਮੀਨ ਵਾਪਸੀ ਦੀ ਮੰਗ ਹੈ।
ਜਿੰਨੇ ਬੰਦੇ ਸਾਡੀ ਰਹਿ ਗਈ ਉਹ
ਜਿਨ੍ਹਾਂ ਨੇ ਇਹਨਾਂ ਨੂੰ ਦੁਬਾਰੇ ਵੇਚਦੀ ਜ਼ਮੀਨ ਜਾਂ ਜੋ ਵੀ ਇਹਨਾਂ ਨੇ ਕਰ ਲਿਆ, ਸਾਨੂੰ ਉਹ ਹੋ ਗਿਆ। ਜਿਹੜੀ ਸਾਡੀ ਜ਼ਮੀਨ ਰਹਿ ਗਈ, ਸਾਡੀ ਵਾਪਸ ਕਰ ਦਿਓ, ਸਾਡੀ ਇੱਕ ਸਾਈਡ ਕੱਢ ਦੇਣ, ਸਾਡਾ ਕੋਈ ਇਸ਼ੂ ਨਹੀਂ ਹੈਗਾ ਜੀ।
ਉੱਪਰ ਤੋਂ ਗਵਰਨਮੈਂਟ ਦਾ ਵੀ
ਹਾਂ, ਉਹ ਤਾਂ ਗੌਰ ਆਇਆ ਹੋਇਆ ਸੀ, ਚਲੋ ਪੁੱਡਾ ਦੇ ਵੀ ਚੱਲੇ ਹੀ ਹੈ।
ਸਰ, ਤੁਸੀਂ ਅੱਜ ਇੱਥੇ ਜ਼ਮੀਨ ਦੇ ਮਸਲੇ 'ਤੇ ਕੀ ਕਹਿਣਾ ਚਾਹੁੰਦੇ ਹੋ?
ਕੁਛ ਨਹੀਂ ਜੀ, ਇੱਥੇ ਖੰਡੌਲੀ ਪਿੰਡ 'ਚ ਮੈਂ ਖੜ੍ਹਾ। ਇੱਥੇ ਐਸ ਬੀ ਪੀ ਵਾਲਿਆਂ ਨੇ ਕੱਲ੍ਹ ਇੱਥੇ ਸੀਲ ਜਿਹੜਾ ਫੈਕਟਰੀ ਵਾਲਾ ਪ੍ਰੋਜੈਕਟ ਹੈ, ਇੱਥੇ ਇਹਨਾਂ ਨੇ ਸੁਖਮਨੀ ਸਾਹਿਬ ਦਾ ਪਾਠ ਰਖਾਉਣਾ ਕੱਲ੍ਹ। ਅਤੇ ਇਹ ਜਿਹੜੇ ਖੰਡੌਲੀ ਵਾਲੇ ਕਿਸਾਨ ਆਏ ਸੀਗੇ, ਇਹਨਾਂ ਨੇ ਇੱਥੇ ਇਹ ਕਹਿੰਦੇ ਵੀ ਸਾਨੂੰ ਜ਼ਮੀਨ ਦਾ ਮੁਆਵਜ਼ਾ ਨਹੀਂ ਮਿਲਿਆ ਹੈਗਾ, ਤਾਂ ਕਰਕੇ ਇਹਨਾਂ ਨੂੰ ਗੱਲਬਾਤ ਕੀਤੀ ਹੈ। ਕੰਪਨੀ ਵਾਲੇ ਬਹਿ ਕੇ ਇਹਨਾਂ ਨਾਲ ਮੀਟਿੰਗ ਕਰਨਗੇ ਇੱਕ ਅੱਧੇ ਦਿਨ 'ਚ ਅਤੇ ਇਹਨਾਂ ਦਾ ਕੋਈ ਨਾ ਕੋਈ ਸੈਟਲਮੈਂਟ ਹੋਏਗੀ ਇਹਨਾਂ ਦੀ।
ਮਸਲਾ ਹੱਲ ਹੋ ਗਿਆ ਇਹਨਾਂ ਦਾ ਜੇ ਕਹਿ ਰਹੇ?
ਹਜੇ ਪੂਰਾ ਨਹੀਂ ਹੱਲ ਹੋਇਆ ਜੀ, ਹਜੇ ਪੂਰਾ ਨਹੀਂ ਹੱਲ ਹੋਇਆ। ਹਜੇ ਤਾਂ ਗੱਲਬਾਤ ਹੋਏਗੀ ਤਾਂ, ਹਜੇ ਤਾਂ ਇੱਕ ਵਾਰੀ ਗੱਲਬਾਤ ਦਾ ਟਾਈਮ ਲਿਆ ਇਹਨਾਂ ਨੇ।
ਠੀਕ ਹੈ।